ਇੱਧਰ ਆਓ, ਇੱਧਰ ਆਓ, ਇੱਧਰ ਪਹੁੰਚੋ ਥੋੜਾ ਜਿਹਾ, ਪਹੁੰਚੋ ਯਾਰ, ਪਹੁੰਚੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਕੁੱਤਾ ਹਾਏ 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 ਹਾਏ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਕੁੱਤਾ ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅ, ਸਾਥੀਓ, ਇਹ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਆ ਬੀਜੇਪੀ ਸਰਕਾਰ ਦਾ ਔਰ ਨਰਿੰਦਰ ਮੋਦੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ। ਕਾਰਨ ਇਹ ਹੈ ਕਿ ਪਿਛਲੇ ਦਿਨੀ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਬੀ ਆਰ ਗਵਈ ਜੀ, ਉਹਨਾਂ ਉੱਪਰ ਇੱਕ ਵਕੀਲ ਵੱਲੋਂ ਜੁੱਤੀ ਸੁੱਟੀ ਗਈ, ਜਿਹੜੀ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਆ ਔਰ ਬੀਜੇਪੀ ਸਰਕਾਰ ਵੱਲੋਂ ਉਸ ਵਕੀਲ ਦੇ ਉੱਪਰ ਐਨਐਸਏ ਨਹੀਂ ਲਗਾਈ ਗਈ। ਇੱਥੇ ਜੇਕਰ ਦੇਖਿਆ ਜਾਵੇ, ਜੇਕਰ ਕੋਈ ਮਾੜੀ ਜਿਹੀ ਵੀ ਗਲਤੀ ਕਰਦਾ ਤੇ ਬੀਜੇਪੀ ਦੀ ਸਰਕਾਰ ਐਨਐਸਏ ਲਗਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੰਦੀ ਆ, ਪਰ ਇੱਥੇ ਦੇਖੋ ਕਿੱਡੀ ਵੱਡੀ ਘਟਨਾ ਹੋ ਗਈ ਕਿ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਉੱਪਰ ਇੱਕ ਵਕੀਲ ਨੇ ਜੁੱਤੀ ਸੁੱਟੀ ਔਰ ਉਹ ਕਹਿ ਰਿਹਾ ਕਿ ਮੈਨੂੰ ਇਸ ਦਾ ਕੋਈ ਅਫਸੋਸ ਨਹੀਂ। ਸਾਥੀਓ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ, ਉੱਥੇ ਉੱਥੇ ਦਲਿਤਾਂ ਨਾਲ ਬਹੁਤ ਅਤਿਆਚਾਰ ਹੋ ਰਹੇ ਨੇ ਔਰ ਸਭ ਤੋਂ ਮੰਦਭਾਗੀ ਘਟਨਾ ਇਹ ਆ ਕਿ ਪੂਰੇ ਭਾਰਤ ਦਾ ਦਲਿਤ ਸਮਾਜ ਸੁੱਤਾ ਪਿਆ। ਇੱਥੇ ਵੀ ਬਹੁਤ ਸਾਰੇ ਦਲਿਤ ਸਾਡੇ ਭਰਾ ਹੋਣਗੇ ਜਿਹੜੇ ਦੇਖਦੇ ਪਏ ਆ ਕਿ ਇਹ ਹੁੰਦਾ ਕੀ ਪਿਆ, ਪਰ ਅੱਜ ਇਹ ਤਰਾਸਦੀ ਆ ਪੂਰੇ ਸਮਾਜ ਦੀ ਕਿ ਜੇਕਰ ਭਾਰਤ ਦੀ ਸੁਪਰੀਮ ਕੋਰਟ ਦਾ ਜੱਜ ਇੱਕ ਦਲਿਤ ਬਣਿਆ ਤੇ ਅੱਜ ਸਾਡਾ ਸਾਰਾ ਸਮਾਜ ਇਹ ਤਮਾਸ਼ਾ ਦੇਖ ਰਿਹਾ। ਆਉਣ ਵਾਲਾ ਸਮਾਂ ਇੱਕ ਹੋਰ ਵੀ ਭੈੜਾ ਹੋਵੇਗਾ, ਜਦੋਂ ਤੁਹਾਡੇ ਮੂੰਹ ਮੋਰੇ ਕੁੱਜੇ ਤੇ ਪਿੱਠ ਪਿੱਛੇ ਛਾਪੇ ਦੁਬਾਰਾ ਵੱਜੇ ਜਾਣਗੇ। ਜੇਕਰ ਅੱਜ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਨੂੰ ਨਹੀਂ ਬਖਸ਼ਿਆ ਜਾ ਰਿਹਾ ਤੇ ਤੁਹਾਡਾ ਸਮਾਂ ਵੀ ਬਹੁਤ ਜਲਦੀ ਆਉਣ ਵਾਲਾ। ਅਸੀਂ ਬੇਗਮਪੁਰਾ ਟਾਈਗਰ ਫੋਰਸ ਦੇ ਅਹੁਦੇਦਾਰ ਅੱਜ ਆਪਣੀ ਹਾਜ਼ਰੀ ਲਗਾਉਂਦੇ ਹੋਏ ਕਿ ਅਸੀਂ ਖੜੇ ਹਾਂ ਆਪਣੇ ਸਮਾਜ ਦੇ ਨਾਲ, ਅੱਜ ਅੱਡਾ ਕੋਟ ਫਤੂਹੀ ਵਿਖੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਦਾ ਸਾਂਝੇ ਤੌਰ ਤੇ ਪੁਤਲਾ ਫੂਕ ਰਹੇ ਹਾਂ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਹਾਏ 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 ਹਾਏ। ਇਹਨੂੰ ਇਹਨੂੰ ਲਾਓ ਯਾਰ, ਥੋੜਾ ਜਿਹਾ ਐ ਨੂੰ ਆਜੋ, ਗੱਲ ਕੀ ਆ? ਇੱਧਰ ਨੂੰ ਆਓ ਯਾਰ, ਲਾਓ ਅੱਗੇ ਨੂੰ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀਓ, ਇਹ ਅੱਡਾ ਕੋਟ ਫਤੂਹੀ ਦੇ ਉਹ ਯੋਧੇ ਆ ਜਿਹੜੇ ਖੜ ਕੇ ਤਮਾਸ਼ਾ ਨਹੀਂ ਦੇਖਦੇ, ਸਗੋਂ ਕਿ ਆਪਣੀ ਕੌਮ ਦੇ ਨਾਲ ਖੜੇ ਆ, ਦਲਿਤ ਕੌਮ ਦੇ ਨਾਲ ਖੜੇ ਆ। ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਤੋਂ ਫਾਇਦਾ ਲੈ ਕੇ ਅੱਜ ਅਫਸਰ ਬਣ ਗਏ, ਅੱਜ ਜੱਜ ਬਣ ਗਏ, ਪਰ ਜਦੋਂ ਉਹਨਾਂ ਦੇ ਸੰਵਿਧਾਨ ਤੇ ਉਂਗਲੀ ਉੱਠਦੀ ਆ ਤੇ ਇਦਾਂ ਦੇ ਲੋਕ ਖੜ ਕੇ ਤਮਾਸ਼ਾ ਦੇਖਦੇ ਆ। ਪਰ ਮੈਂ ਇਹਨਾਂ ਲੋਕਾਂ ਲਈ, ਇਹਨਾਂ ਲੋਕਾਂ ਦਾ ਧੰਨਵਾਦ ਕਰਦਾ, ਇਹਨਾਂ ਨੌਜਵਾਨਾਂ ਦਾ ਜਿਹੜੇ ਅੱਜ ਇਹ ਪੁਤਲਾ ਫੂਕਣ ਦੇ ਵਿੱਚ ਨਾਲ ਆਏ ਆ। ਅੱਜ ਇਹ ਗਿਣਤੀ ਇੱਕ ਤਿਣਕਾ ਆ, ਕੱਲ੍ਹ ਨੂੰ ਕਰੋੜਾਂ ਦੇ ਵਿੱਚ ਹੋਵੇਗੀ। ਸੋ ਸਾਥੀਓ, ਇਹੋ ਜਿਹੇ ਪ੍ਰਦਰਸ਼ਨ ਚੱਲਦੇ ਰਹਿਣਗੇ। ਕੋਟ ਫਤੂਹੀ ਦੇ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ। ਇਸ ਤੋਂ ਬਾਅਦ ਅਗਲਾ ਜਿਹੜਾ ਮਾਰਚ ਕੋਟ ਫਤੂਹੀ ਤੋਂ ਲੈ ਕੇ ਮਾਲਪੁਰ ਵਿਖੇ ਤੱਕ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ ਜੀ।